ਖੇਤੀ ਕਾਨੂੰਨਾਂ ਦੇ ਖਿਲਾਫ ਜਿੱਥੇ ਪਿਛਲੇ ਛੱਬੀ ਦਿਨਾਂ ਤੋਂ ਹਜ਼ਾਰਾਂ ਕਿਸਾਨ ਜਿਹੜਾ ਨੇ ਸੰਘਰਸ਼ ਕਰ ਰਹੇ ਨੇ, ਦਿੱਲੀ ਦੇ ਬਾਰਡਰਸ ਤੇ ਡਟੇ ਹੋਏ ਨੇ, ਖੇਤੀ ਕਾਨੂੰਨਾਂ ਨੂੰ ਰੱਦ ਕਰਨ ਦੀ ਮੰਗ ਕਰ ਰਹੇ ਨੇ, ਤੇ ਉੱਥੇ ਹੀ ਇਹਨਾਂ ਕਿਸਾਨਾਂ ਨੇ ਜਿਹੜੇ ਪੰਜਾਬ, ਹਰਿਆਣਾ, ਰਾਜਸਥਾਨ ਤੋਂ ਵੱਖ-ਵੱਖ ਸਟੇਟਾਂ ਤੋਂ ਜਿਹੜੇ ਕਿਸਾਨ ਆਏ ਨੇ, ਇਹਨਾਂ ਨੇ ਟਰਾਲੀਆਂ ਨੂੰ ਜਿੱਥੇ ਆਪਣਾ ਘਰ ਬਣਾਇਆ ਹੋਇਆ ਹੈ ਤੇ ਉੱਥੇ ਹੀ ਉਹਨਾਂ ਨੇ ਸੜਕਾਂ ਨੂੰ ਆਪਣਾ ਜਿਹੜਾ ਹੈ ਉਹ ਪਿੰਡ ਦੇ ਵਿੱਚ ਕਨਵਰਟ ਕਰ ਦਿੱਤਾ ਹੈ ਤੇ ਵੱਖ-ਵੱਖ ਤਰੀਕੇ ਨਾਲ ਜਿਹੜਾ ਹੈ ਆਪਣਾ ਟਾਈਮ ਜਿਹੜਾ ਨੇ ਉਹ ਇੱਥੇ ਕੱਢਦੇ ਨੇ। ਇਸ ਵਕਤ ਅਸੀਂ ਸਿੰਘੂ ਬਾਰਡਰ ਤੇ ਖੜੇ ਨੇ ਤੇ ਸਿੰਘੂ ਬਾਰਡਰ ਤੇ ਤੁਸੀਂ ਦੇਖ ਸਕਦੇ ਹੋ ਕਿ ਆਹ ਜਿਹੜੇ ਨੌਜਵਾਨ ਨੇ, ਨੌਜਵਾਨ ਕਿਸਾਨ ਜਿਹੜਾ ਨੇ ਪੰਜਾਬ ਤੋਂ, ਹਰਿਆਣੇ ਤੋਂ ਆਏ ਨੇ, ਉਹਨਾਂ ਨੇ ਜਿਹੜਾ ਹੈ ਇੱਥੇ Volleyball ਜਿਹੜਾ ਹੈ Volleyball ਦਾ ਨੈਟ ਲਗਾ ਕੇ, ਕਿਉਂਕਿ ਛੱਬੀ ਦਿਨ ਹੋ ਗਏ, ਇਹਨਾਂ ਨੇ ਵਰਚੁਅਲੀ ਇੱਕ ਪਿੰਡ ਦੇ ਵਿੱਚ ਇਸ ਨੂੰ ਕਨਵਰਟ ਕਰ ਦਿੱਤਾ ਹੈ। ਜਿਹੜੇ ਬਾਰਡਰਸ ਨੇ, ਦਿੱਲੀ ਦੇ ਬਾਰਡਰ ਚਾਹੇ ਸਿੰਘੂ ਬਾਰਡਰ, ਚਾਹੇ ਟਿੱਕਰੀ ਬਾਰਡਰ, ਚਾਹੇ ਗਾਜ਼ੀਪੁਰ ਬਾਰਡਰ ਹੈ, ਤੇ ਕਿਸਾਨ ਜਿਹੜਾ ਨੇ ਉਹ ਇੱਥੇ ਆਪਣਾ ਐਂਟਰਟੇਨਮੈਂਟ ਕਰਦੇ ਨੇ ਵੱਖ-ਵੱਖ ਤਰੀਕੇ ਨਾਲ। ਤੇ ਇਹ Volleyball ਜਿਹੜਾ ਹੈਗਾ, ਜਿਹੜਾ ਕਿਸਾਨ ਇੱਥੇ ਨੇ, ਉਹ ਨੌਜਵਾਨ ਜਿਹੜੇ ਨੇ ਪੰਜਾਬ ਹਰਿਆਣੇ ਦੇ ਪਿੰਡਾਂ ਤੋਂ ਜਿਹੜੇ ਆਏ ਨੇ, ਉਹ ਨੌਜਵਾਨ ਕਿਸਾਨ ਜਿਹੜੇ ਨੇ ਆਏ ਨੇ, ਉਹ ਜਿਹੜਾ ਨੇ ਉਹ ਇੱਥੇ Volleyball ਜਿਹੜਾ ਖੇਲ ਰਹੇ ਨੇ। ਤੁਸੀਂ ਦੇਖ ਦੇਖ ਸਕਦੇ ਹੋ ਕਿ Volleyball ਜਿਹੜਾ ਐਂਟਰਟੇਨਮੈਂਟ ਜਿਹੜਾ ਨੇ ਇਹ ਕਰ ਰਹੇ ਨੇ ਕਿਸਾਨ। ਤੇ ਅਸੀਂ ਗੱਲ ਵੀ ਕਰਾਂਗੇ ਕੁਝ ਕਿਸਾਨਾਂ ਨਾਲ ਜਿਹੜਾ ਉਹ ਆਏ ਨੇ ਨੌਜਵਾਨ ਇੱਥੇ, ਕਿ ਇਹ ਕਿੱਦਾਂ ਆਪਣਾ ਟਾਈਮ ਇੱਥੇ ਗੁਜ਼ਾਰ ਰਹੇ ਨੇ। ਸਤਿ ਸ਼੍ਰੀ ਅਕਾਲ ਜੀ, ਕੀ ਨਾਂ ਤੁਹਾਡਾ, ਕਿੱਥੋਂ ਆਏ ਤੁਸੀਂ?
मैं नरेश सांगवान, अम्बाला डिस्ट्रिक्ट है मेरा, और हम पिछली पच्चीस तारीख को यहाँ पे आए थे। आज हमारे संघर्ष को सत्ताईसवां दिन है, लेकिन बड़े शर्म की बात है कि इन सत्ताईस दिनों के अंदर प्रधानमंत्री का कोई बयान नहीं आया।
ਇਹ Volleyball ਤੁਸੀਂ ਖੇਲ ਰਹੇ ਹੋ, ਇਹ ਕਿੱਦਾਂ ਤੁਹਾਡੇ ਦਿਮਾਗ 'ਚ ਸਾਰਾ, ਕਿਉਂਕਿ ਇੱਕ ਵਰਚੁਅਲ ਪਿੰਡ ਦੇ ਵਿੱਚ ਕਨਵਰਟ ਕਰ ਦਿੱਤਾ ਤੁਸੀਂ?
नहीं, देखो, अब यहाँ पे ऐसा हमको ऐसा लग रहा है कि हमारा घर है यहाँ पे और हम यहीं पे रहते हैं, इसलिए हमने ये Volleyball नहीं, ये सामने उस, उसमें ट्रॉली में चिड़ी छक्का भी पड़ा है, है पहले बैरिकेड लगाए थे, जिस जिसने भी हमारा रास्ता रोका, जिन चीज़ों के साथ हमारा रास्ता रोका, उन्हीं को ढाल बना के हमने अपना खेल स्टार्ट किया था। पहले बैरिकेड लगा के अब ये नेट लगा दिया है। और अब हाँ, अब सरकार चाहे आज जाग जाए चाहे छह महीने बाद जाग जाए, संघर्ष को जीत के ही वापस लौटेंगे।
ਸਰਕਾਰ ਜਿਹੜਾ ਹੈਗਾ ਉਹ ਕਹਿ ਰਹੀ ਹੈ ਕਿ ਸੰਸ਼ੋਧਨ ਕਰਨਗੇ, ਜਥੇਬੰਦੀਆਂ ਜਿਹੜਾ ਹੈਗਾ ਉਹ ਰੱਦ ਕਰਨ ਦੀ ਮੰਗ ਕਰ ਰਹੀਆਂ ਨੇ। ਛੱਬੀ ਦਿਨ ਹੋ ਗਏ ਨੇ ਸੰਘਰਸ਼ ਨੂੰ, ਤੁਸੀਂ ਤਿਆਰ ਹੋ ਇਸ ਸੰਘਰਸ਼ ਨੂੰ ਹੋਰ ਲੰਬਾ ਲੜਨ ਵਾਸਤੇ?
देखिए, हमने पहले भी यही बात कही थी कि ये कह रहे थे कि एम एस पी को कानून का दर्जा दे देंगे। एम एस पी कानून दर्जा था आंदोलन दिल्ली कूच से पहले। अब मांग है हमारी कि तीनों कानून रद्द होने चाहिए।
ਜੀ, ਤੁਸੀਂ ਦੇਖ ਸਕਦੇ ਹੋ ਕਿਸਾਨ ਜਿਹੜਾ ਨੇ, ਨੌਜਵਾਨ ਜਿਹੜਾ ਨੇ ਇੱਥੇ ਆਏ ਹੋਏ ਨੇ, ਉਹ ਜਿਹੜਾ ਨੇ ਇੱਥੇ Volleyball ਖੇਲ ਕੇ ਆਪਣਾ ਟਾਈਮ ਜਿਹੜਾ ਨੇ ਬਿਤਾ ਰਹੇ ਨੇ। ਐਂਟਰਟੇਨਮੈਂਟ ਦੇ ਵੱਖ-ਵੱਖ ਜਰੀਏ ਜਿਹੜੇ ਨੇ ਉਹ ਇਹਨਾਂ ਨੇ ਇਜਾਦ ਕੀਤੇ ਨੇ। ਸਤਿ ਸ਼੍ਰੀ ਅਕਾਲ, ਕੀ ਨਾਮ ਤੁਹਾਡਾ ਜੀ?
अ, हम हरियाणा से हैं और ये हम अपने पंजाबी भाइयों के साथ हैं और पंजाब के साथ हैं हम।
इन्होंने स्टार्टिंग के अंदर आए स्टार्टिंग के अंदर आए खालिस्तानी का, आतंकवादी का। क्यों कहा, मैं आपको बताना चाहता हूँ। सवाल यह है कि क्यों कहा। सरकार जो आज कार्य कर रही है ना, उसकी तैयारी वो दस दिन पहले कर चुकी होती है इन्होंने, क्योंकि देखिए संविधान ये कहता है कि जो आ, इन्होंने क्या किया था कि इनको यहाँ से खदेड़ दिया जाएगा, इनके ऊपर लाठीचार्ज कर दिया जाएगा, क्योंकि ये सब जानते हैं कि आर्मी जो होती है सो वो सिविलाइजेशन के लिए नहीं होती। और जब तक किसानों को आतंकवादी ना घोषित कर दिया जाए तब तक किसानों को यहाँ से उठाया नहीं जा, सक, जा सकता, क्योंकि सरकार को पता था कि ये प्रोटेस्ट पीसफुल रहने वाला है, कि इनको आतंकवादी घोषित करके इन पे लाठीचार्ज करके यहाँ पे उठाने की सरकार की मंशा थी, जो बिल्कुल फेल हो चुकी है। और मैं आपके चैनल के माध्यम से सरकार को भी स्पष्ट चेतावनी दे देना चाहता हूं कि या तो इन तीनों कानून का, जब तक सरकार इन तीनों काले कानूनों को रद्द नहीं कर देती और एम एस पी खरीद गारंटी कानून नहीं बना देती, उसके उसके बाद अगली वार्तालाप होगी।
ਜੈ ਜਵਾਨ। ਤੁਸੀਂ ਦੇਖ ਰਹੇ ਹੋ ਜਿਹੜੇ ਨੌਜਵਾਨ ਨੇ ਪਿੰਡਾਂ ਤੋਂ ਆਏ ਨੇ, ਉਹ ਜਿਹੜਾ ਨੇ ਉਹ ਜਿਹੜਾ ਨੇ ਲਗਾਤਾਰ ਜਿਹੜਾ ਨੇ ਇੱਥੇ ਧਰਨਾ ਦੇ ਰਹੇ ਨੇ, ਜਿਹੜੇ ਕਿਸਾਨ ਨੇ ਉਹਨਾਂ ਦਾ ਸਾਥ ਦੇ ਰਹੇ ਨੇ ਤੇ ਐਂਟਰਟੇਨਮੈਂਟ ਦਾ ਜਿਹੜਾ ਉਹਨਾਂ ਨੇ ਉਹ ਗੁਜ਼ਾਰ ਕੀਤਾ। ਸਤਿ ਸ਼੍ਰੀ ਅਕਾਲ ਜੀ, ਕੀ ਨਾਮ ਤੁਹਾਡਾ ਜੀ?
ਸਤਿ ਸ੍ਰੀ ਅਕਾਲ ਜੀ, ਮੇਰਾ ਨਾਮ ਕੁਲਵਿੰਦਰ ਸਿੰਘ, ਫਗਵਾੜੇ ਤੋਂ ਆਏ ਹਾਂ ਅਸੀਂ ਔਰ ਅਸੀਂ ਹਰੇਕ ਤੀਜੇ ਦਿਨ ਆਉਂਦੇ ਹਾਂ ਰਾਸ਼ਨ ਪਾਣੀ ਲੈ ਕੇ, ਜੋ ਵੀ ਸਾਨੂੰ ਆਰਡਰ ਕੀਤਾ ਜਾਂਦਾ ਅਸੀਂ ਲੈ ਕੇ ਆਉਂਦੇ ਹਾਂ। ਪਰ ਇੱਕ ਗੱਲ ਮੈਂ ਇੱਥੇ ਦੇਖੀ ਆ, ਜਿੱਦਾਂ ਪੰਜਾਬ ਹਰਿਆਣੇ ਵਾਲਾ ਦਾ ਭਾਈਚਾਰਾ ਕਾਇਮ ਕਰਦਾ ਆ, ਹੋਰ ਕਾਨੂੰਨ ਜਿੱਦਾਂ ਮਰਜ਼ੀ ਕਰੇ, ਪਰ ਜਿਹੜਾ ਭਾਈਚਾਰਾ ਸਾਡਾ ਹਰਿਆਣੇ ਦੇ ਨਾਲ ਕਾਇਮ ਕੀਤਾ ਆ, ਉਹ ਮੋਦੀ ਸਰਕਾਰ ਨੂੰ ਇਦੋਂ ਵੱਡਾ ਝਟਕਾ ਹੋਰ ਕੀ ਲੱਗ ਸਕਦਾ ਆ। ਉਹ ਤਾਂ ਐਸ ਵਾਈ ਐਲ ਨਹਿਰ ਕਢਾਉਣਾ ਚਾਹੁੰਦੀ ਸੀ, ਉਹ ਉਧਰ ਭੜਕਾਉਣਾ ਚਾਹੁੰਦੀ ਆ। ਉਹ ਕਿਸਾਨਾਂ ਨੇ ਕਹਿਤਾ ਸਾਨੂੰ ਕਿਸੇ ਦੀ ਲੋੜ ਨਹੀਂ, ਅਸੀਂ ਤਾਂ ਭਾਈਚਾਰਾ ਰਹਿਣਾ ਚਾਹੁੰਦੇ ਆ। ਤੇ ਹੋਰ ਦੱਸੋ ਇਦੋਂ ਵੱਡੀ ਸਾਨੂੰ ਖੁਸ਼ੀ ਦੀ ਗੱਲ ਕੀ ਮਿਲ ਸਕਦੀ ਇੱਥੋਂ? ਅਸੀਂ ਖੁਸ਼ ਹਾਂ ਸਾਰੇ ਕਿਸਾਨ। ਦੇਖੋ ਹਰਿਆਣੇ ਵਾਲੇ ਤੇ ਪੰਜਾਬ ਵਾਲੇ, ਕੋਈ ਲੱਗਦਾ ਕੋਈ ਕਿਸਾਨ ਕਿੱਥੇ ਦਾ ਕੋਈ ਕਿੱਥੇ ਦਾ, ਸਾਰੇ ਰਲ ਇੱਕ ਇੱਕੋ ਥਾਂ ਦੇ ਲੰਗਰ ਆ ਸਾਡਾ।
एस वाई एल का जो मुद्दा है वो सियासत का मुद्दा है।
एस वाई एल का भी बहुत सियासत पर ही फेंक दिया हम लोगों ने। और देखो इन लोगों का खाना हम खाते हैं, इनका वो हमारा खाते हैं, हमसे कोई भी एक दूसरे के परे नहीं है और हम बिना रह भी नहीं सकेंगे। अब ये हालात पैदा कर दिए मोदी ने, एक दूसरे के बिना हम पैदा रहेंगे भी नहीं। ठीक है जी। बाकी बात रह गई जो ये काले कानून की है, वो रात तो इसको करना ही पड़ेगा, नहीं करेगा कोई बात। देखो इधर लोगों ने अपने घर बना लिए और पीछे जाके देखो दो किलोमीटर देखो कितनी बड़ी शेड बन गई है उधर।
ਇਹ ਕਿੰਨਾ ਤੁਹਾਡੇ ਇਹ ਜਿਹੜਾ Volleyball ਦਾ ਤੁਹਾਡਾ ਆਈਡੀਆ ਹੈਗਾ, ਕਿੰਨੇ ਦਿਨ ਹੋ ਗਏ ਤੁਹਾਨੂੰ ਇਹਨੂੰ ਇਦਾਂ ਕਰਦਿਆਂ ਨੂੰ ਤੇ ਕਿੱਦਾਂ ਹੈ ਤੁਹਾਡੇ ਦਿਮਾਗ 'ਚ ਆਇਆ?
ਇਹ ਇਦਾਂ ਹੈ ਜੀ, ਜਿਹੜੇ ਇਸ ਗਵਰਨਮੈਂਟ ਨੇ ਘੋਸ਼ਿਤ ਕੀਤੇ ਬਹੁਤ ਨਸ਼ੇੜੀ ਆ ਬੰਦੇ, ਪੰਜਾਬ ਦੇ ਵਿੱਚ ਤਾਂ ਨਸ਼ਾ ਹੀ ਰਹਿ ਗਿਆ, ਚਿੱਟਾ ਹੀ ਆ, ਸਭ ਕੁਝ ਆ। ਦੇਖੇ ਕਿਹੜਾ ਮੁੰਡਾ ਅਮਲੀ ਕਿਹੜਾ, ਦੱਸ ਦੱਸੋ ਮੈਨੂੰ, ਤੁਹਾਨੂੰ ਮੀਡੀਆ ਵਾਲਿਆਂ ਨੂੰ ਵੀ ਪਤਾ ਹੋਊਗਾ ਕਿਹੜਾ ਮੁੰਡਾ ਬਈ ਕੌਣ ਆ ਨਸ਼ੇੜੀ, ਤੁਹਾਨੂੰ ਕਿਹੜਾ ਮੁੰਡਾ ਲੱਗਦਾ ਆ? ਇਹ ਤਾਂ ਮੋਦੀ ਨੂੰ ਵੀ ਦੀਦਾ ਆ, ਪਰ ਇਹਨਾਂ ਨੇ ਬਹੁਤ ਬਦਨਾਮ ਕੀਤਾ ਸਾਡਾ ਪੰਜਾਬ, ਪਰ ਹੁਣ ਇਹਨਾਂ ਸਾਹਮਣੇ ਆ ਗਿਆ ਸਭ ਕੁਝ। ਪਰ ਇਹ ਬਹੁਤ ਵਧੀਆ ਮੁੱਦਾ ਇਹਨਾਂ ਨੇ ਚੱਕਿਆ ਆ, ਜਿਹੜਾ ਹੁਣ ਸਾਨੂੰ ਇਕੱਠੇ ਕੀਤਾ ਆ।
ਤੇ ਬਾਕੀ ਗੱਲ ਮੋਦੀ ਦੀ ਇਹ ਆ, ਹਾਂ,
ਹਰਿਆਣਾ ਦਾ ਪੰਜਾਬ ਦਾ ਤੇ ਸੰਘਰਸ਼ ਜਿਹੜਾ ਹੈ ਉਹ ਲੰਬਾ ਚੱਲ ਸਕਦਾ ਹੈ। ਫਿਲਹਾਲ ਛੱਬੀ ਦਿਨ ਹੋਏ ਨੇ, ਨੌਜਵਾਨ ਤੁਸੀਂ ਸਾਰੇ ਤਿਆਰ ਹੋ ਸੰਘਰਸ਼ ਵਾਸਤੇ?
ਅਸੀਂ ਕਹਿੰਦੇ ਛੇ ਮਹੀਨੇ ਚੱਲੇ, ਸਾਨੂੰ ਕੋਈ ਪਰਵਾਹ ਨਹੀਂ। ਸਾਡੇ ਕੋਲ ਛੇ ਛੇ ਮਹੀਨੇ ਦਾ ਰਾਸ਼ਨ ਆਲਰੇਡੀ ਗੱਡੀਆਂ ਦੇ ਵਿੱਚ ਪਿਆ ਆ, ਔਰ ਜੋ ਵੀ ਸਾਨੂੰ ਸੇਵਾ ਕਰਨਗੇ, ਭਾਵੇਂ ਪੰਜਾਹ ਲੱਖ ਦੀ ਹੋਵੇ, ਵੀਹ ਲੱਖ ਦੀ ਹੋਵੇ, ਅਸੀਂ ਉਹ ਕਰਦੇ ਆ। ਅਸੀਂ ਹਰੇਕ ਤੀਸਰੇ ਦਿਨ ਆਉਂਦੇ ਆ, ਦੋ ਦਿਨ ਇੱਥੇ ਰਹਿੰਦੇ ਆ, ਫਿਰ ਚਲੇ ਜਾਂਦੇ ਆ, ਫਿਰ ਤੀਏ ਦਿਨ ਫੇਰ ਆਉਂਦੇ ਵਾਪਸ। ਜੋ ਸਾਨੂੰ ਕਹਿੰਦੇ ਅਸੀਂ ਉਹ ਆਪਣਾ ਕੰਮ ਕਰਦੇ ਆ ਜੀ। ਤੇ ਐਨ ਆਰ ਆਈ ਬੰਦੇ ਬੈਠੇ ਸਾਡੇ, ਉਹ ਸਾਨੂੰ ਨਹੀਂ ਟਿਕਣ ਦਿੰਦੇ ਵੀ ਅਸੀਂ ਇੱਧਰ ਬੈਠੇ ਆ, ਤੁਸੀਂ ਉੱਧਰ ਜਾਵੋ। ਸੋ ਅਸੀਂ ਘਰਾਂ ਦੇ ਵਿੱਚ ਵੀ ਸਾਰੇ ਇਕੱਲੇ ਇਕੱਲੇ ਹੀ ਆ, ਪਰ ਫਿਰ ਵੀ ਸਾਨੂੰ ਆਪਣਾ ਕੰਮ ਕਰਨਾ, ਕਿਉਂਕਿ ਸਾਡੇ ਉੱਤੇ ਡਿੱਗੀ ਹੁਣ ਗਾਜ, ਇਹ ਕਿਸੇ ਥਰਡ ਪਰਸਨ ਤੇ ਨਹੀਂ ਹੈਗੀ ਇਹ।
ਤੁਸੀਂ ਪਿੰਡਾਂ ਦੇ ਵਿੱਚ ਜਾਂਦੇ ਹੋ, ਪੰਜਾਬ ਦੇ ਵਿੱਚ ਜਾਂਦੇ ਹੋ, ਸਮਾਨ ਲੈ ਕੇ ਆਉਂਦੇ ਹੋ, ਕਿੱਦਾਂ ਦਾ ਮਾਹੌਲ ਪਿੰਡਾਂ ਦੇ ਵਿੱਚ ਕਿੱਦਾਂ ਹੈ?
ਉਹ ਤਾਂ ਜਿੱਦਾਂ ਹੈ ਨਾ, ਕਹਿੰਦੇ ਨਹੀਂ ਵੀ ਨਾਨਕ ਛੱਕ ਦੇ ਕੇ ਤੋਰਦੇ ਹੁੰਦੇ ਆ, ਕੋਈ ਕਮੀ ਨਹੀਂ, ਪੈਸਾ ਸਾਡੇ ਕੋਲ ਖੁੱਲਾ ਆ। ਠੀਕ ਹੈ ਜੀ, ਪੈਸੇ ਦੀ ਪੂਰੀ ਸਪੋਰਟ ਆ। ਜੇ ਮੋਦੀ ਜਿੱਥੇ ਤੱਕ ਜਾਣਾ ਚਾਹੁੰਦਾ ਜਾਵੇ, ਸਾਨੂੰ ਕੋਈ ਪਰਵਾਹ ਨਹੀਂ ਹੈਗੀ ਇਹਦੇ ਵਿੱਚ। ਅਸੀਂ ਬੈਠੇ ਆ, ਖੜੇ ਰਹਿਣਾ ਆ। ਸੋ ਇਹ ਤਾਂ ਮੋਦੀ ਨੂੰ ਚਾਹੀਦਾ ਜੇ ਤਾਂ ਟਾਈਮ ਲਾਉਣਾ ਉਹ ਵੀ ਲਾ ਲਵੇ, ਦੇਖਣਾ ਜੋ ਦੇਖਣਾ ਦੇਖ ਲਓ। ਅੱਜ ਤੱਕ ਅਸੀਂ ਹਰੇ ਤਾਂ ਹੈ ਨਹੀਂ ਕਿਤੇ, ਉਹ ਵੀ ਤੁਹਾਨੂੰ ਪਤਾ ਆ, ਇਤਿਹਾਸ ਗਵਾਹ ਆ। ਸੋ ਜੋ ਇਨ ਕਰਨਾ ਕਰ ਲਿਓ। ਪੋਹ ਦਾ ਮਹੀਨਾ ਚੱਲਦਾ ਆ, ਹੈ ਕਿਸੇ ਨੂੰ ਦੇਖੋ ਮੁੰਡੇ ਸਾਰੇ ਖੜੇ ਆ, ਮੈਂ ਖੜਾ ਆ, ਕੋਟੀਆਂ ਪਾਈਆਂ ਕਿਸੇ ਨੇ ਜਿੱਦਾਂ ਵੀ ਮਤਲਬ ਟੀ-ਸ਼ਰਟਾਂ ਦੇਖੋ ਸਾਰੇ ਪਾ ਕੇ ਖੜੇ ਆ। ਤੁਸੀਂ ਇਹ ਦੇਖੋ, ਕੋਈ ਖੂਨ ਬਹੁਤ ਗਰਮ ਹੈ ਪੰਜਾਬ ਦਾ। ਔਰ ਸਵੇਰੇ ਅਸੀਂ ਬਲੱਡ ਡੋਨੇਟ ਕਰਕੇ ਆਏ ਆ, ਸਵੇਰੇ ਗਿਆਰਾਂ ਵਜੇ ਤੱਕ ਨੀਅਰਲੀ ਅੜਤਾਲੀ ਲੀਟਰ ਬਲੱਡ ਡੋਨੇਟ ਹੋ ਚੁੱਕਾ ਸੀ। ਗਿਆਰਾਂ ਵਜੇ ਤੱਕ ਅੜਤਾਲੀ ਲੀਟਰ ਬਲੱਡ, ਇਹ ਕੋਈ ਛੋਟੀ ਜਿਹੀ ਗੱਲ ਨਹੀਂ। ਇਹ ਤਾਂ ਅਸੀਂ ਮੋਦੀ ਨੂੰ ਨਲਾ ਦਿਆਂਗੇ ਖੂਨ ਨਾਲ ਵੀ, ਖਾਣੇ ਨਾਲ ਵੀ ਨਲਾ ਰਹੇ ਆ, ਸਾਰੀ ਦਿੱਲੀ ਨੂੰ ਖਾਣਾ ਵੀ ਦੇ ਸਕਦੇ ਆ। ਮੋਦੀ ਜੇ ਸਾਡਾ ਬਲੱਡ ਵੀ ਲਵੇ ਤਾਂ ਅਸੀਂ ਤਾਂ ਵੀ ਨਲਾ ਦਿਆਂਗੇ ਮੋਦੀ ਨੂੰ, ਤਾਂ ਸਾਨੂੰ ਕੋਈ ਟੈਨਸ਼ਨ ਹੀ ਨਹੀਂ।
ਸਤਿ ਸ਼੍ਰੀ ਅਕਾਲ ਜੀ, ਕੀ ਕੀ ਨਾਂ ਤੁਹਾਡਾ, ਕਿੱਥੋਂ ਆਏ ਹੋ?
ਮੇਰਾ ਨਾਂ ਤਜਿੰਦਰ ਸਿੰਘ, ਮੈਂ ਪਿੰਡ ਕੌਲਗੜ੍ਹ, ਤਹਿਸੀਲ ਅਮਲੋਹ, ਜ਼ਿਲ੍ਹਾ ਫਤਿਹਗੜ੍ਹ ਸਾਹਿਬ ਤੋਂ ਰਹਿਣ ਵਾਲਾ। ਮੈਂ ਇੱਕ ਕਿਸਾਨ ਆ, ਅੱਤਵਾਦੀ ਨਹੀਂ, ਮੇਰੇ ਤੋਂ ਡਰਿਓ ਨਾ। ਤੇ ਇਸ ਕਰਕੇ ਜਿਹੜੇ ਮੋਦੀ ਸਾਹਿਬ ਜਾਂ ਬੀਜੇਪੀ ਜਾਂ ਹੋਰ ਲੀਡਰ ਕਹਿੰਦੇ ਆ ਵੀ ਇੱਥੇ ਅੱਤਵਾਦੀ ਆਏ ਹੋਏ ਆ, ਅੱਤਵਾਦੀ ਨਹੀਂ ਆਏ ਹੋਏ, ਇੱਥੇ ਖਿਲਾਰੀ ਆਏ ਹੋਏ ਆ। ਆ ਸਾਰੇ ਯੂਥ ਆ, ਖਿਡਾਰੀ ਨੇ ਸਾਰੇ। ਪੰਜਾਬ ਦੇ ਜਿਹੜੇ ਬਾਬੇ ਨੇ ਤੁਹਾਨੂੰ ਡੰਡ ਬੈਠਕਾਂ ਲਾਉਂਦੇ ਇੱਥੇ ਦਿਖ ਜਾਣਗੇ, ਕਿਉਂਕਿ ਜਿਹੜੇ ਪੰਜਾਬ ਦੇ ਬਾਬੇ ਪੁਰਾਣੇ, ਉਹਨਾਂ ਨੇ ਪੁਰਾਣੀਆਂ ਖੁਰਾਕਾਂ ਖਾਧੀਆਂ ਹੋਈਆਂ, ਇੱਥੇ ਡੰਡ ਬੈਠਕਾਂ ਲਾਉਂਦੇ ਤੁਹਾਨੂੰ ਆਮ ਹੀ ਮਿਲ ਜਾਣਗੇ, ਖੇਡਦੇ ਮਿਲ ਜਾਣਗੇ, ਹੋਰ ਵੀ ਕਰਤੱਵ ਕਰਦੇ ਮਿਲ ਜਾਣਗੇ। ਤੇ ਦੇਖੋ ਸਾਡਾ ਇਤਿਹਾਸ ਵਿਰਸਾ ਉਹ ਹੈਗਾ ਵੀ ਜਿਹੜਾ ਹੁਣ ਲੰਗਰ ਲੱਗੇ ਹੋਏ ਆ, ਲੰਗਰ ਦੇ ਵਿੱਚ ਕੋਈ ਗਰੀਬ ਅਮੀਰ ਜਿਹੜਾ ਮਰਜ਼ੀ ਆ ਜੇ, ਇੱਕ ਪੰਗਤ ਦੇ ਵਿੱਚ ਬੈਠ ਕੇ ਛਕਦਾ। ਇਹ ਸਾਡੇ ਗੁਰੂਆਂ ਦਾ ਸਾਨੂੰ ਵੀਹ ਰੁਪਏ ਨਾਲ ਚਲਾਇਆ ਹੋਇਆ ਲੰਗਰ ਆ, ਜਿਹੜਾ ਕਿ ਇਹ ਦਿੱਤਾ ਹੋਇਆ। ਹੁਣ ਮੈਂ ਇੱਕ ਗੱਲ ਕਹਿਣੀ ਚਾਹੁੰਦਾ, ਅੱਜ ਪੰਜਾਬ ਤੋਂ ਕਿਸੇ ਐਮਐਲਏ ਨੇ ਇੱਕ ਕਮੈਂਟ ਕੀਤਾ ਹੋਇਆ ਵੀ ਜਿਹੜੇ ਉੱਥੇ ਦਿੱਲੀ ਗਏ ਹੋਏ ਆ ਧਰਨੇ ਦੇ ਵਿੱਚ, ਉਹ ਇਕੱਲੇ ਲੜਾਈ ਨਹੀਂ ਲੜ ਸਕਦੇ, ਕਾਂਗਰਸ ਉਹਨਾਂ ਦੇ ਨਾਲ ਲੜਾਈ ਲੜਦੀ ਆ। ਮੈਂ ਉਸ ਨੂੰ ਦੱਸ ਦੇਣਾ ਚਾਹੁੰਦਾ ਵੀ ਜਦੋਂ ਫਾਰਮਰ ਦੇ ਘਰੇ ਬੱਚਾ ਜੰਮਦਾ, ਜਿਹਦੇ ਕੋਲੇ ਜ਼ਮੀਨ ਆ, ਇਹ ਨਹੀਂ ਵੀ ਜੱਟ ਜਾਂ ਸਿੱਖ ਜਾਂ ਹਿੰਦੂ ਜਾਂ ਮੁਸਲਮਾਨ ਜਾਂ ਕੋਈ ਵੀ, ਕੋਈ ਵੀ ਜਾਤ, ਕੋਈ ਵੀ ਗੋਤ, ਕੋਈ ਵੀ ਧਰਮ, ਜਿਹਦੇ ਕੋਲੇ ਜ਼ਮੀਨ ਆ ਉਹ ਜੱਟ ਆ, ਉਹ ਫਾਰਮਰ ਆ, ਨਾ ਕਿ ਉਹ ਅੱਤਵਾਦੀ ਆ। ਉਹ ਜ਼ਿਮੀਂਦਾਰ ਆ। ਉਹਦੇ ਘਰੇ ਜਿਹੜਾ ਬੱਚਾ ਜੰਮਦਾ ਉਹ ਸਭ ਤੋਂ ਪਹਿਲਾਂ ਉਹ ਜ਼ਿਮੀਂਦਾਰ ਹੀ ਜੰਮਦਾ, ਜੋ ਵੀ ਜਾਤ ਗੋਤ ਦੇ ਹਿਸਾਬ ਨਾਲ ਹੈਗਾ। ਕਾਂਗਰਸੀ ਜਾਂ ਜਾਂ ਬੀਜੇਪੀ ਜਾਂ ਅਕਾਲੀ ਉਹ ਬਾਅਦ ਦੇ ਵਿੱਚ ਹੁੰਦਾ, ਜਦੋਂ ਉਹਨੂੰ ਵੋਟ ਪਾਉਣ ਦਾ ਅਧਿਕਾਰ ਮਿਲ ਜਾਂਦਾ। ਉਹ ਕਹਿੰਦਾ ਵੀ ਉੱਥੇ ਕਾਂਗਰਸੀ ਗਏ ਹੋਏ ਨੇ, ਕਾਂਗਰਸੀਆਂ ਕਰਕੇ ਇਹ ਧਰਨਾ। ਉਹਦਾ ਭੁਲੇਖਾ ਕੋਈ ਗੱਲ ਨਹੀਂ, ਪੰਜਾਬ ਆ ਕੇ ਪੰਜਾਬ ਦੇ ਲੋਕ ਕੱਢ ਦੇਣਗੇ ਅਗਲੀ ਵਾਰੀ। ਕਈ ਵਾਰੀ ਕੀ ਹੁੰਦਾ, ਬੰਦਾ ਇੱਕ ਦੋ ਚੋਣਾਂ ਜਿੱਤ ਕੇ ਉਹਨਾਂ ਨੂੰ ਹੰਕਾਰ ਹੋ ਜਾਂਦਾ, ਜਿਵੇਂ ਹੁਣ ਮੋਦੀ ਨੂੰ ਹੰਕਾਰ ਹੋਇਆ ਹੋਇਆ। ਹੰਕਾਰ ਪਹਿਲਾਂ ਮੋਦੀ ਦਾ ਤੋੜਨਾ, ਫਿਰ ਪੰਜਾਬ ਜਾ ਕੇ ਇਹੋ ਜਿਹੇ ਜਿਹੜੇ ਐਮਐਲਏ ਨੇ ਜਿਹੜੇ ਬਿਨਾਂ ਮਤਲਬ ਦੀਆਂ ਫੋਕੀਆਂ ਸ਼ੋਹਰਤਾਂ ਲਈ ਇਹੋ ਜਿਹੇ ਬਿਆਨਬਾਜ਼ੀ ਕਰਦੇ ਨੇ, ਫਿਰ ਹੰਕਾਰ ਉਸ ਦਾ ਤੋੜਨਾ ਇੱਥੋਂ ਜਾ ਕੇ ਪੰਜਾਬੀਆਂ ਨੇ। ਇਹਦੇ ਵਿੱਚੋਂ ਇੱਕ ਇਹ ਇਸ ਲਹਿਰ ਦੇ ਵਿੱਚੋਂ ਇੱਕ ਨਵੀਂ ਲਹਿਰ ਪੈਦਾ ਹੋਣੀ ਆ, ਇੱਕ ਨਵੀਂ ਕ੍ਰਾਂਤੀ ਕ੍ਰਾਂਤੀ ਆਉਣੀ ਆ ਇਸ ਦੇ ਵਿੱਚੋਂ। ਇਹਦੇ ਵਿੱਚ ਬੜਾ ਜਲਾਓ ਆ ਲੋਕਾਂ ਦਾ। ਦੇਖੋ ਪੰਜਾਬ ਦੇ ਲੋਕਾਂ ਨੂੰ ਕਹਿੰਦੇ ਸੀ ਨਸ਼ੇੜੀ ਨੇ, ਆਹ ਦੇਖੋ ਤੁਹਾਡੇ ਸਾਹਮਣੇ, ਕਿਉਂਕਿ ਟਾਈਮ ਨਹੀਂ ਸੀ ਪਾਸ ਹੁੰਦਾ, ਆਹ ਨੈੱਟ ਲਾ ਕੇ ਇੱਥੇ ਜਿੰਨਾ ਟਾਈਮ ਨਿਕਲਦਾ ਲੰਗਰਾਂ ਦੇ ਵਿੱਚੋਂ ਮੁੰਡੇ ਆ ਕੇ ਇੱਥੇ ਖੇਡਦੇ ਆ। ਸਾਡਾ ਯੂਥ ਆ ਇਹ, ਇਹ ਨਸ਼ੇੜੀ ਨਹੀਂ ਹੈਗੇ, ਅੱਤਵਾਦੀ ਨਹੀਂ ਹੈਗੇ। ਅਸੀਂ ਸਾਡੇ ਨਾਲ ਆ ਕੇ ਦੇਖੋ, ਮਹਾਰਾਜਾ ਰਣਜੀਤ ਸਿੰਘ ਦਾ ਰਾਜ ਸੀਗਾ, ਉਹ ਲੋਕਾਂ ਦੇ ਵਿੱਚ ਆਉਂਦੇ ਸੀ, ਆ ਕੇ ਦੇਖਦੇ ਸੀ ਕਿਸੇ ਨੂੰ ਕਿਹੜੀ ਜ਼ਰੂਰਤ ਆ। ਪਰ ਅੱਜ ਤੁਸੀਂ ਇੱਥੇ ਆ ਕੇ ਮੋਦੀ ਸਾਹਿਬ ਜੇ ਮੇਰੀ ਗੱਲ ਸੁਣਦੇ ਨੇ ਤਾਂ ਉਹ ਇੱਥੇ ਆ ਕੇ ਦੇਖਣ ਵੀ ਇੱਥੇ ਕੀ ਕਿਵੇਂ ਦੇ ਲੋਕ ਰਹਿੰਦੇ ਆ, ਕਿੰਨੇ ਪਿਆਰ ਨਾਲ ਰਹਿੰਦੇ ਆ, ਕਿ ਇਹਨਾਂ 'ਚੋਂ ਕੋਈ ਲੜਾਈ ਨਹੀਂ ਹੁੰਦੀ, ਕੋਈ ਭਿੜਦਾ ਨਹੀਂ, ਰਾਤ ਨੂੰ ਬੜੀ ਸ਼ਾਂਤੀ ਨਾਲ ਰਹਿੰਦੇ ਨੇ। ਤੇ ਅਸੀਂ ਕੀ ਆ, ਅਸੀਂ ਹੱਥੀਂ ਮਿਹਨਤ ਕਰਕੇ ਖਾਣ ਵਾਲੇ ਲੋਕ ਆ। ਸਾਨੂੰ ਜਦੋਂ ਤੜਕੇ ਚਾਰ ਵਜੇ ਤਿੰਨ ਵਜੇ ਜਿਹੜੀ ਹੁੰਦੀ ਆ ਠੰਡ ਲੱਗ, ਜਦੋਂ ਕਿ ਕੋਰਾ ਪਿਆ ਹੁੰਦਾ, ਉਦੋਂ ਅਸੀਂ ਖੇਤਾਂ 'ਚ ਕਣਕ ਨੂੰ ਪਾਣੀ ਲਾਉਣੇ ਹੁੰਦੇ ਆ। ਮੋਟਰ ਦਾ ਪਾਣੀ ਤਾਂ ਨਿੱਘਾ ਹੁੰਦਾ, ਜਦੋਂ ਨਹਿਰ ਦੀ ਵਾਰੀ ਆਉਂਦੀ ਆ ਨਾ ਸੂਏ ਦੀ, ਉਹ ਬਹੁਤ ਜ਼ਿਆਦਾ ਠਰਿਆ ਹੋਇਆ ਪਾਣੀ ਹੁੰਦਾ, ਅਸੀਂ ਉਹ ਵੀ ਲਾਉਣੇ ਆ। ਸਾਡੇ ਗੋਡੇ ਜਿਹੜੇ ਪਜਾਮੇ ਨੇ ਜਾਂ ਪੈਂਟਾਂ ਨੇ, ਉਹ ਵੀ ਗੋਡਿਆਂ ਤੋਂ ਉੱਪਰ ਚਾੜੀਆਂ ਹੁੰਦੀਆਂ ਨੇ। ਕਦੇ ਮੋਦੀ ਸਾਹਿਬ ਆ ਕੇ ਦੇਖ ਲੈਣ ਨੱਕਾ ਛੱਡ ਕੇ ਇੱਕ ਸਾਡੇ ਨਾਲ। ਤੇ ਇਹ ਜਿਹੜੇ ਤੋਮਰ ਤੂਮਰ ਵਰਗੇ ਕਹਿੰਦੇ ਨੇ ਨਾ ਸਾਡਾ ਖੇਤੀਬਾੜੀ ਮੰਤਰੀ ਆ, ਉਹ ਕਹਿੰਦਾ ਵੀ ਅਸੀਂ ਮੈਂ ਅਸੀਂ ਵੀ ਕਿਸਾਨ ਆ, ਮੈਨੂੰ ਨਹੀਂ ਲੱਗਦਾ, ਕਿਉਂਕਿ ਕਿਸਾਨ ਦਾ ਪੁੱਤ ਆ ਤਾਂ ਸਾਡੇ ਨਾਲ ਆ ਕੇ ਨੱਕੇ ਛੱਡ ਕੇ ਦਿਖਾ ਦੇਵੇ ਇੱਕ ਦਿਹਾੜੀ, ਦੋ ਕੁ ਘੰਟੇ ਛੱਡ ਕੇ ਦਿਖਾ ਦੇਵੇ ਆਲੂਆਂ ਦੇ ਨੱਕੇ, ਫਿਰ ਅਸੀਂ ਦੇਖ ਲਾਂਗੇ ਵੀ ਉਹ ਕਿਸਾਨ ਆ।
ਇੱਕ ਨੱਕੇ ਮਾਰ ਦਵੇ।
ਤੇ ਤੇ ਇਸੇ ਕਰਕੇ ਜਿਹੜਾ ਅਸੀਂ ਕਹਿੰਦੇ ਆ ਵੀ ਇਹ ਲੋਕ ਜ਼ਿਮੀਂਦਾਰ ਨਹੀਂ ਹੈਗੇ। ਪਹਿਲਾਂ ਜਿਵੇਂ ਜੀਓ ਨੇ ਸਾਡੇ ਯੂਥ ਨੂੰ ਸਾਰਿਆਂ ਨੂੰ ਲੋਕਾਂ ਨੂੰ ਲਾਇਆ ਵੀ ਤੁਹਾਨੂੰ ਇੱਕ ਸਾਲ ਨੈੱਟ ਫ੍ਰੀ ਦੇਵਾਂਗੇ, ਇਸੇ ਤਰ੍ਹਾਂ ਹੀ ਇਹਨਾਂ ਨੇ ਕੀ ਕਰਨਾ, ਮੰਡੀਆਂ ਦੇ ਵਿੱਚ ਲੋਕਾਂ ਨੂੰ ਪਹਿਲਾਂ ਇਹਨਾਂ ਨੇ ਕਰਨਾ ਵੀ ਤੁਹਾਨੂੰ ਅਸੀਂ ਰੇਟ ਵੱਧ ਦਿੰਨੇ ਆ, ਰੇਟ ਵੱਧ ਚੱਲਿਆ ਜਾਊਗਾ ਤਾਂ ਹੌਲੀ ਹੌਲੀ ਕੀ ਹੋਊਗਾ, ਮਾਰਕੀਟ ਆ ਜਿਹੜੀ ਮੰਡੀ ਆ ਉਹ ਸਾਡੀ ਖਤਮ ਹੋ ਜਾਊਗੀ। ਜਦੋਂ ਮੰਡੀ ਖਤਮ ਹੋ ਜਾਊਗੀ, ਉਹਦੇ ਵਿੱਚ ਕੀ ਆ, ਜਿਹੜੀ ਕਿਸਾਨਾਂ ਦੀ ਜਿੱਤ ਆ, ਉਹਦੇ ਵਿੱਚ ਤਾਂ ਇਹ ਕਹਿੰਦੇ ਆ ਵੀ ਹਾਂ ਆਹ ਅਸੀਂ ਗਲਤ ਸੀਗਾ, ਇਹ ਅਸੀਂ ਠੀਕ ਕਰ ਦਿੰਨੇ ਆ, ਆਹ ਸੀਗਾ ਇਹਨੂੰ ਅਸੀਂ ਠੀਕ ਕਰ ਦਿੰਨੇ ਆ। ਉਹ ਤਾਂ ਉਹਨਾਂ ਨੇ ਪ੍ਰਪੋਜ਼ਲ ਭੇਜਤੀ ਸੀ। ਪਰ ਹੁਣ ਰੌਲਾ ਕਿੱਥੇ ਅਟਕਿਆ ਹੋਇਆ? ਰੌਲਾ ਇੱਕ ਤਾਂ ਪੰਜਾਬ ਦੀ ਮੁੱਛ ਦਾ ਸਵਾਲ ਆ, ਜਿਹੜਾ ਜ਼ਿਮੀਂਦਾਰਾਂ ਦੀ ਦਾ, ਉਹ ਸਾਰੇ ਭਾਰਤ ਦੇ ਆ, ਇਕੱਲਾ ਪੰਜਾਬ ਨਹੀਂ, ਸਾਰੇ ਭਾਰਤ ਦੇ ਜ਼ਿਮੀਂਦਾਰਾਂ ਦੀ ਮੁੱਛ ਦਾ ਸਵਾਲ ਆ। ਦੂਜਾ ਕੀ ਆ, ਅਸੀਂ ਜਿਹੜਾ ਮੰਡੀਕਰਨ ਚਾਹੁੰਦੇ ਆ, ਉਹ ਜਿਹੜਾ ਛੇ ਪਰਸੈਂਟ ਮੰਡੀਕਰਨ, ਸ਼ਾਂਤਾ ਕੁਮਾਰ ਦੀ ਰਿਪੋਰਟ ਆ ਵੀ ਛੇ ਪਰਸੈਂਟ ਮੰਡੀਕਰਨ ਆ ਜਿਹੜਾ ਇੰਡੀਆ ਦੇ ਵਿੱਚ, ਅਸੀਂ ਕਹਿੰਦੇ ਆ ਵੀ ਬਾਕੀ ਸੌ ਪਰਸੈਂਟ ਕਰੋ, ਚੁਰਾਨਵੇਂ ਪਰਸੈਂਟ ਬਾਕੀ ਦੇ ਸੂਬਿਆਂ ਦੇ ਵਿੱਚ ਵੀ ਲਾਗੂ ਕਰੋ। ਪਰ ਉਹ ਕਹਿੰਦੇ ਅਸੀਂ ਚੁਰਾਨਵੇਂ ਪਰਸੈਂਟ ਵਾਲਾ ਤੁਹਾਡੇ ਛੇ ਪਰਸੈਂਟ 'ਚ ਲਾਗੂ ਕਰਨਾ। ਜਿਹੜੀ ਸਾਡੀ ਫਸਲ ਦੀ ਐਮਐਸਪੀ ਇਹਨਾਂ ਨੇ ਤੇਈ ਫਸਲਾਂ ਤੇ ਤੈਅ ਕੀਤੀ ਹੋਈ ਆ, ਉਹ ਜਿਹੜੀ ਐਮਐਸਪੀ ਆ ਉਹ ਜਿਹੜੀ ਦਿੰਦੇ ਆ ਸਾਨੂੰ, ਜੋ ਵੀ ਰੇਟ ਉਹ ਬੰਨ ਕੇ ਦਿੰਦੇ ਆ, ਉਹ ਰੇਟ ਦੇ ਮੁਤਾਬਕ ਸਾਡੀ ਫਸਲ ਵਿਕਦੀ ਨਹੀਂ ਪੰਜਾਬ ਹਰਿਆਣੇ ਤੋਂ ਇਲਾਵਾ। ਪੰਜਾਬ ਦੇ ਵਿੱਚ ਵੀ ਹਾਲਾਂਕਿ ਮੱਕੀ ਪੰਜਾਬ ਹਰਿਆਣੇ ਦੇ ਵਿੱਚ ਵਿਕਦੀ ਨਹੀਂ, ਕਿਉਂਕਿ ਮੱਕੀ ਦਾ ਰੇਟ ਕੁਝ ਹੋਰ ਦਿੱਤਾ ਜਾਂਦਾ, ਮੱਕੀ ਹਜ਼ਾਰ ਤੋਂ ਉੱਪਰ ਨਹੀਂ ਟੱਪੀ। ਇਸ ਕਰਕੇ ਸਾਡੀ ਬੇਨਤੀ ਆ ਵੀ ਮੋਦੀ ਸਾਹਿਬ ਕਾਲੇ ਕਾਨੂੰਨਾਂ ਨੂੰ ਰੱਦ ਕਰ ਦੇਣ। ਜੇ ਨਹੀਂ ਰੱਦ ਕਰਦੇ, ਅਸੀਂ ਮੱਛਰ 'ਚ ਵੀ ਰਹਿ ਲੈਂਦੇ ਆ, ਠੰਡ 'ਚ ਵੀ ਰਹਿ ਲੈਂਦੇ ਆ, ਗਰਮੀ 'ਚ ਵੀ। ਅਸੀਂ ਪੂਰੀ ਕੜਕਦੀ ਗਰਮੀ 'ਚ ਉੱਪਰੋਂ ਪੂਰੀ ਧੁੱਪ ਪੈਂਦੀ ਹੁੰਦੀ ਆ ਕੜਾਕੇ ਦੀ, ਲੋਕ ਏਸੀਆਂ 'ਚ ਨੂੰ ਭੱਜਦੇ ਹੁੰਦੇ ਆ। ਅਸੀਂ ਉਸ ਸਮੇਂ ਜਿਹੜੀ ਥੱਲੇ ਜ਼ਮੀਨ ਦਾ ਟੈਂਪਰੇਚਰ ਹੁੰਦਾ ਉਹ ਵੀ ਪੰਜਾਹ ਪਚਵੰਜਾ ਡਿਗਰੀ ਹੋਇਆ ਹੁੰਦਾ, ਅਸੀਂ ਉਸ ਟਾਈਮ ਵੱਟ ਨੂੰ, ਸੁੱਕੀ ਵੱਟ ਨੂੰ ਮਿੱਟੀ ਲਾਉਣੇ ਹੁੰਦੇ ਆ, ਪੂਰਾ ਤਪਿਆ ਹੋਇਆ ਰੇਤਾ ਹੁੰਦਾ। ਅਸੀਂ ਉਹ ਲੋਕ ਆ, ਅਸੀਂ ਨਾ ਤਾਂ ਮੱਛਰ ਤੋਂ ਡਰਦੇ ਆ, ਨਾ ਅਸੀਂ ਧੁੱਪ ਤੋਂ ਡਰਦੇ ਆ, ਨਾ ਅਸੀਂ ਠੰਡ ਤੋਂ ਡਰਦੇ ਆ, ਨਾ ਬੀਜੇਪੀ ਦੀ ਸਰਕਾਰ ਤੋਂ ਡਰਦੇ ਆ। ਤਾਂ ਚੀਜ਼ ਇਹ ਕੁਛ ਨਹੀਂ ਹੈਗੀ, ਇਹ ਤਾਂ ਇੱਕ ਦੋ ਦਿਨਾਂ ਦੇ ਵਿੱਚ ਇਹਦਾ ਨਤੀਜਾ ਤੁਹਾਡੇ ਜਿਹੜਾ ਹੈਗਾ ਸਾਹਮਣੇ ਆ ਜਾਊਗਾ। ਤੇ ਇਸ ਕਰਕੇ ਮੇਰੀ ਅਪੀਲ ਆ ਜਿਹੜੇ ਬੀਜੇਪੀ ਦੇ ਲੀਡਰ ਪੰਜਾਬ ਹਰਿਆਣਾ ਜਿਹੜੇ ਹੈਗੇ ਆ ਵੀ ਤੁਸੀਂ ਸਾਡਾ ਸਾਥ ਦਿਓ, ਤੁਸੀਂ ਵੋਟਾਂ ਲੈਣ ਲਈ ਤੁਸੀਂ ਆਉਣਾ ਪਿੰਡਾਂ ਦੇ ਵਿੱਚ, ਫਿਰ ਪਿੰਡਾਂ ਦੇ ਲੋਕਾਂ ਨੇ ਤੁਹਾਨੂੰ ਵੜਨ ਨਹੀਂ ਦੇਣਾ, ਛਿੱਤਰ ਮਾਰਨੇ ਛਿੱਤਰ। ਜਿਹੜਾ ਅੱਜ ਅਸਤੀਫੇ ਦੇ ਦੂਗਾ ਜਾਂ ਸਾਡਾ ਸਾਥ ਦੇ ਦੂਗਾ, ਬਿਆਨਬਾਜ਼ੀ ਦੇ ਜ਼ਰੀਏ ਸਾਥ ਦੇ ਦੂਗਾ, ਸਹੀ ਬਿਆਨਬਾਜ਼ੀ ਦੇ ਜ਼ਰੀਏ, ਉਹਦੇ ਨਾਲ ਲੋਕ ਪੂਰਾ ਡਟ ਕੇ ਖੜਨਗੇ, ਭਾਵੇਂ ਉਹ ਬੀਜੇਪੀ ਦੇ ਵਿੱਚ ਹੀ ਰਹੇ, ਉਹਨੂੰ ਪੂਰਾ ਹੀਰੋ ਬਣਾਵਾਂਗੇ ਅਸੀਂ, ਹੀਰੋ ਬਣੂਗਾ ਉਹ। ਪਰ ਮੈਂ ਅਸੀਂ ਦੱਸ ਦੇਣਾ ਚਾਹੁੰਦੇ ਹਾਂ ਤੁਹਾਡੇ ਚੈਨਲ ਦੇ ਮਾਧਿਅਮ ਨਾਲ ਵੀ ਉਹ ਲੋਕ ਇਹਨਾਂ ਹਰਕਤਾਂ ਤੋਂ ਬਾਜ਼ ਆ ਜਾਣ ਜਿਹੜੇ ਜ਼ਿਮੀਂਦਾਰਾਂ ਨੂੰ, ਕਿਸਾਨਾਂ ਨੂੰ ਅੱਤਵਾਦੀ ਜਾਂ ਹੋਰ ਵੱਖਵਾਦੀ ਜਾਂ ਹੋਰ ਫੰਡਿੰਗ ਦੇ ਮਤਲਬ ਇਲਜ਼ਾਮ ਲਾਉਂਦੇ ਨੇ, ਉਹ ਲੋਕ ਬਾਜ਼ ਆ ਜਾਣ। ਤੇ ਇਹਨਾਂ ਦੇ ਜਿਹੜਾ ਨਾਸੀ ਨਾਸਾਂ 'ਚ ਧੂੰਆਂ ਲਿਆਂਦਾ ਪਿਆ, ਹਲੇ ਪਿੱਛਿਓਂ ਹੋਰ ਆ ਰਹੇ ਨੇ। ਮੇਰੀ ਅਪੀਲ ਆ ਵੀ ਜਿਹੜੇ ਫਾਰਮਰ ਘਰਾਂ 'ਚ ਨੇ, ਜਿਹੜੇ ਹਲੇ ਤੱਕ ਇੱਥੇ ਨਹੀਂ ਆਏ, ਆਓ, ਆ ਕੇ ਇੱਥੇ ਦਾ ਜਿਹੜਾ ਨਜ਼ਾਰਾ ਉਹ ਵੀ ਦੇਖੋ, ਇੰਜੋਏ ਵੀ ਕਰੋ ਤੇ ਇੱਥੇ ਨਜ਼ਾਰੇ ਨਾਲ ਜਿੰਨਾ ਵੀ ਤੁਸੀਂ ਆ ਸਕਦੇ ਹੋ ਵੱਧ ਤੋਂ ਵੱਧ ਇੱਥੇ ਟਰਾਲੀਆਂ ਦੇ ਵਿੱਚ ਜ਼ਰੂਰ ਆਓ, ਮੇਰੀ ਇਹੀ ਬੇਨਤੀ ਹੈ ਜੀ। ਜਿਹੜਾ ਸਾਡਾ ਸੀਗਾ ਜੀਓ ਦਾ ਅੰਬਾਨੀ, ਉਹਦੀਆਂ ਜੜ੍ਹਾਂ 'ਚ ਤੇਲ ਅਸੀਂ ਪਾ ਚੁੱਕੇ ਆ, ਉਹਦੀਆਂ ਜੜ੍ਹਾਂ 'ਚ ਤੇਲ ਪੈ ਗਿਆ, ਹੁਣ ਉਹ ਜੜ੍ਹਾਂ ਸੁੱਕਣ ਲੱਗ ਗਈਆਂ ਹੌਲੀ ਹੌਲੀ। ਅਡਾਨੀ ਦਾ ਮੇਰਾ ਅੰਬਾਨੀ ਦਾ ਮੇਰੇ ਖਿਆਲ ਨਾਲ ਵੀ ਸ਼ਾਇਦ ਵਰਲਡ ਦੇ ਵਿੱਚੋਂ ਤੀਜਾ ਨੰਬਰ ਸੀ, ਅੱਜ ਮੈਨੂੰ ਲੱਗਦਾ ਵੀ ਉਹ ਦਸਵੇਂ ਗਿਆਰ੍ਹਵੇਂ ਨੰਬਰ ਤੇ ਲਿਆ ਕੇ ਅਸੀਂ ਖੜਾ ਕਰਤਾ। ਕੋਈ ਨਹੀਂ, ਆਉਂਦੇ ਦਿਨਾਂ 'ਚ ਆ ਜਾ ਅੰਬਾਨੀਆਂ, ਤੈਨੂੰ ਅਸੀਂ ਚੱਕ ਲੈਣਾ। ਕਿਵੇਂ ਚੱਕ ਲੈਣਾ? ਅੱਜ ਤੇਰਾ ਜੀਓ ਜੂਓ ਜੇ ਅਸੀਂ ਜਿਹੜਾ ਹੈਗਾ ਬਿਲਕੁਲ ਹੀ ਖਤਮ ਕਰ ਦੇਣਾ। ਜਦੋਂ ਪੰਜਾਬ, ਹਰਿਆਣਾ, ਇੰਡੀਆ ਦੇ ਵਿੱਚੋਂ ਫਾਰਮਰ ਨੇ ਲੈਣਾ ਨਹੀਂ, ਆਮ ਲੋਕਾਂ ਨੇ ਵੀ ਨਹੀਂ ਲੈਣਾ, ਕਿਉਂਕਿ ਆਮ ਲੋਕਾਂ ਲਈ ਵੀ ਮੈਂ ਦੱਸ ਦੇਣਾ ਚਾਹੁੰਦਾ, ਜਿਹੜੇ ਮੇਰੇ ਵੀਰਾਂ ਨੂੰ ਨਹੀਂ ਪਤਾ, ਵੀ ਜਿਹੜੀ ਕਣਕ ਆ ਉਹ ਮੰਨੀ ਬੈਠੇ ਨੇ ਵੀ ਹਾਂ ਤੁਹਾਡੀਆਂ ਤਾਂ ਅਸੀਂ ਪ੍ਰਪੋਜ਼ਲ ਭੇਜਤੀ, ਤੁਹਾਡੇ ਲਈ ਸਾਰਾ ਕੁਝ ਅਸੀਂ ਕਰਤਾ, ਪਰ ਹੁਣ ਬੈਠੇ ਕਿਹਦੇ ਲਈ ਆ? ਉਹ ਕਾਲੇ ਕਾਨੂੰਨ ਰੱਦ ਕਰਵਾਉਣ ਲਈ ਬੈਠੇ ਆ। ਕਿਉਂ ਰੱਦ ਕਰਾਉਣੇ ਜ਼ਰੂਰੀ ਹੈ? ਕਿਉਂਕਿ ਜਿਹੜੀ ਸਾਡੇ ਤੋਂ ਕਣਕ ਵੀਹ ਰੁਪਏ ਕਿਲੋ ਖਰੀਦੀ ਜਾਣੀ ਆ, ਉਹ ਇਹਨਾਂ ਨੇ ਆਮ ਲੋਕਾਂ ਨੂੰ ਸੌ ਰੁਪਏ ਕਿਲੋ ਨੂੰ ਵੀ ਨਹੀਂ ਦੇਣੀ, ਉਹ ਤੋਂ ਵੀ ਉੱਪਰ ਦੇਣਗੇ। ਇਸ ਕਰਕੇ ਅਸੀਂ ਤਾਂ ਬੈਠੇ ਆ।
ਕੱਲ ਪ੍ਰਧਾਨ ਮੰਤਰੀ ਸਾਹਿਬ ਰਕਾਬਗੰਜ ਸਾਹਿਬ ਗੁਰਦੁਆਰਾ ਗਏ ਸੀਗੇ ਮੱਥਾ ਟੇਕਣੇ ਸ਼ਹੀਦੀ ਦਿਹਾੜੇ ਤੇ, ਹੈਨਾ? ਉਹਦੇ ਕੀ ਕਹਿਣਾ?
ਦੇਖੋ, ਸ਼ਹੀਦੀ ਦਿਹਾੜੇ ਤੇ ਗਏ ਸੀਗੇ, ਬਹੁਤ ਵਧੀਆ ਗੱਲ ਆ, ਕਿਉਂਕਿ ਸਾਡੇ ਗੁਰੂ ਤੇਗ ਬਹਾਦਰ ਜੀ, ਇਹ ਵੀ ਸਾਡਾ ਇੱਕ ਵੱਡਾ ਇਤਿਹਾਸ ਆ ਨਾ, ਮਤਲਬ ਸਿੱਖ ਧਰਮ ਦੇ ਵਿੱਚੋਂ ਹੋ ਕੇ ਗੁਰੂਆਂ ਨੇ ਕੁਰਬਾਨੀ ਦਿੱਤੀ, ਹਿੰਦੂ ਧਰਮ ਲਈ ਭਾਈਚਾਰੇ ਨੂੰ ਇੱਕ ਬਰਾਬਰ ਮੰਨਿਆ। ਅਸੀਂ ਉਹਨਾਂ ਦੇ ਇਸ ਸ਼ਹੀਦੀ ਨੂੰ ਪ੍ਰਣਾਮ ਕਰਦੇ ਹਾਂ ਤੇ ਉਹਨਾਂ ਦੀ ਬਹੁਤ ਵੱਡੀ ਕੁਰਬਾਨੀ ਆ ਸਾਡੇ ਗੁਰੂਆਂ ਦੀ। ਇਹ ਵੀ ਸਾਨੂੰ ਇੱਕ ਸੱਭਿਆਚਾਰ ਮਿਲਿਆ ਕੁਰਬਾਨੀਆਂ ਦੇਣ ਲਈ। ਆ ਸਾਡੇ ਹੁਣ ਕਿੰਨੇ ਕਿਸਾਨ ਸ਼ਹੀਦ ਹੋਏ ਨੇ, ਉਹਨਾਂ ਸਾਰਿਆਂ ਨੂੰ ਵੀ ਮੇਰੀ ਮੇਰਾ ਸਲੂਟ ਆ। ਸਾਰੇ ਜਿੰਨੇ ਕਿਸਾਨ ਸ਼ਹੀਦ ਹੋਏ ਨੇ ਉਹ ਵੀ ਸਾਡੇ ਇੱਕ ਸ਼ਹੀਦੀ ਨੇ। ਜਿਹੜਾ ਪ੍ਰਧਾਨ ਮੰਤਰੀ ਦਾ ਗੁਰਦੁਆਰਾ ਸਾਹਿਬ ਦੇ ਵਿੱਚ ਆਉਣਾ ਉਹ ਠੀਕ ਆ, ਨਤਮਸਤਕ ਉੱਥੇ ਕੋਈ ਵੀ ਹੋ ਸਕਦਾ। ਚਾਰੇ ਵੇਦ ਜਿਹੜੇ ਮਤਲਬ ਚਾ ਸਾਰੇ ਧਰਮ ਨੇ, ਉਹਨਾਂ ਦੇ ਲਈ ਦਰਬਾਰ ਸਾਹਿਬ ਦੇ ਵਿੱਚ ਚਾਰ ਦਰਵਾਜ਼ੇ ਰੱਖੇ ਗਏ ਆ, ਕੋਈ ਕੋਈ ਵੀ ਕਿਸੇ ਵੀ ਧਰਮ ਦਾ ਆ ਸਕਦਾ। ਇਸ ਕਰਕੇ ਜਿਹੜਾ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਉੱਥੇ ਮੱਥਾ ਟੇਕਣ ਆਏ ਸੀ, ਠੀਕ ਆ, ਸਾਡੇ ਗੁਰੂ ਘਰ ਦੇ ਵਿੱਚ ਆਏ ਨੇ, ਬਹੁਤ ਉਹਨਾਂ ਦਾ ਇਸ ਗੱਲ ਤੇ ਉਹ ਆ, ਪਰ ਉਹਨਾਂ ਨੂੰ ਥੋੜਾ ਜਿਹਾ ਇਹ ਵੀ ਦੇਖਣਾ ਚਾਹੀਦਾ ਨਾ, ਮਤਲਬ ਉੱਥੋਂ ਤੋਂ ਇੱਥੇ ਵੀ ਆ ਜਾਂਦੇ, ਥੋੜਾ ਜਿਹਾ ਅੱਗੇ ਵੀ ਆ ਜਾਂਦੇ, ਕੁਰਬਾਨੀ ਨੂੰ ਗੁਰੂਆਂ ਦੀ ਨੂੰ ਮੰਨ ਕੇ ਆ ਕਿਸਾਨ ਜਿਹੜੇ ਬੈਠੇ ਆ ਉਹਨਾਂ ਨਾਲ ਵੀ ਦੋ ਗੱਲਾਂ ਕਰ ਲੈਂਦੇ। ਰਾਤ ਬਰਾਤੇ ਕਿਤੇ ਆ ਕੇ ਜਾਣ ਨਾ ਜ਼ਰੂਰੀ ਆ ਵੀ ਇਸ ਤੇ, ਨਹੀਂ ਤਾਂ ਫਿਰ ਉਹਨਾਂ ਨੂੰ ਔਰੰਗਜ਼ੇਬ ਦੀ ਉਪਾਧੀ ਤਾਂ ਅਸੀਂ ਦਿੱਤੀ ਪਈ ਆ, ਕਿਉਂਕਿ ਇੱਕ ਔਰੰਗਜ਼ੇਬ ਹੀ ਇਸ ਤਰ੍ਹਾਂ ਦਾ ਹੋਇਆ ਵੀ ਜਿਹੜਾ ਕਹਿੰਦਾ ਵੀ ਨਹੀਂ ਤੁਸੀਂ ਸਾਡੇ ਵਰਗੀ ਬਣੋ, ਸਾਡੇ ਵਰਗੀ ਬਣੋ, ਤਾਂ ਇਹ ਤਾਂ ਉਹ ਗੱਲ ਹੋ ਗਈ ਨਾ, ਮਤਲਬ ਵੀ ਸਾਡੇ ਵਰਗੀ ਬਣ ਜਾਓ। ਇਸ ਕਰਕੇ ਉਹਨਾਂ ਦਾ ਉੱਥੇ ਆਉਣਾ ਠੀਕ ਆ, ਸਹੀ ਆ, ਕੋਈ ਗੱਲ ਨਹੀਂ, ਪਰ ਜਿਹੜਾ ਮਤਲਬ ਉਹ ਕਰ ਰਹੇ ਨੇ ਉਹ ਸਹੀ ਨਹੀਂ ਹੈਗਾ, ਉਹ ਬਹੁਤ ਜ਼ਿਆਦਾ ਗਲਤ ਆ, ਬਹੁਤ ਹੀ ਉਹ ਘਟੀਆ ਕਿਸਮ ਦੀ ਸੋਚ ਰੱਖ ਕੇ, ਘਟੀਆ ਕਿਸਮ ਦੀ ਸੋਚ ਲੈ ਕੇ ਉਹ ਚੱਲੇ ਹੋਏ ਨੇ। ਇਹ ਨਹੀਂ ਹੋਣਾ ਚਾਹੀਦਾ। ਗੁਰੂ ਘਰ ਦੇ ਗੁਰੂ ਘਰ ਦੇ ਵਿੱਚ ਕੋਈ ਵੀ ਕੋਈ ਵੀ ਆ ਸਕਦਾ। ਹੁਣ ਜਿਹੜਾ ਜਿਹੜਾ ਮਤਲਬ ਮੇਰਾ ਨਾਰਾ ਮੇਰਾ ਨਾਰਾ ਵੀ ਅਸੀਂ ਅੱਤਵਾਦੀ ਨਹੀਂ, ਅਸੀਂ ਕਿਸਾਨ ਹਾਂ। ਅਸੀਂ ਅੱਤਵਾਦੀ ਨਹੀਂ, ਅਸੀਂ ਅੱਤਵਾਦੀ ਨਹੀਂ, ਅਸੀਂ ਅਸੀਂ ਪੰਜਾਬੀ ਤੇ ਪੰਜਾਬੀ ਤੇ ਹਰਿਆਣੇ ਵਾਲੇ ਭਾਈ ਭਾਈ, ਪੰਜਾਬੀ ਤੇ ਪੰਜਾਬੀ ਹਰਿਆਣੇ ਵਾਲੇ ਭਾਈ ਭਾਈ, ਅਸੀਂ ਜ਼ਿਮੀਂਦਾਰ ਹਾਂ, ਅੱਤਵਾਦੀ ਨਹੀਂ।
ਕਿੱਥੋਂ ਆਏ ਹੋ ਤੁਸੀਂ?
ਅਸੀਂ ਆਏ ਜੀ ਸੰਗਰੂਰ ਜ਼ਿਲ੍ਹੇ ਤੋਂ, ਪੰਜਾਬ ਤੋਂ, ਤੇ ਪੂਰੀ ਸਮਝ ਬਣਾ ਕੇ ਆਏ ਆ। ਤੇ ਸਮੇਂ-ਸਮੇਂ ਤੇ ਜਿਹੜਾ ਵੀ ਧਾੜਵੀ ਆਇਆ ਭਾਰਤ ਦੇ ਵਿੱਚ, ਉਹ ਭਾਰਤ ਦੇ ਲੋਕਾਂ ਨੇ ਉਹਨਾਂ ਦਾ ਡਟ ਕੇ ਮੁਕਾਬਲਾ ਕੀਤਾ। ਹੁਣ ਇਹ ਧਾੜਵੀਆਂ ਵਾਲਾ ਉਹ ਕਰ ਰਿਹਾ ਹੈਗਾ ਵੀ ਆਹ ਕਿਸਾਨਾਂ ਦੀਆਂ ਜਿਹੜੀਆਂ ਜ਼ਮੀਨਾਂ ਨੇ, ਇਹ ਤੇ ਸਿੱਧਾ ਅਟੈਕ ਹੈ। ਤੇ ਇਹਨੂੰ ਭੁਲੇਖਾ ਸੀ ਪਹਿਲਾਂ ਵੀ ਇਕੱਲੇ ਪੰਜਾਬ ਦਾ, ਸ਼ਾਇਦ ਇਕੱਲੇ ਪੰਜਾਬ ਵਾਲੇ ਆਉਣਗੇ, ਤੇ ਹੁਣ ਪੂਰੇ ਭਾਰਤ ਦੇ ਕਿਸਾਨ ਆਏ ਨੇ। ਉਹ ਤਾਂ ਭੁਲੇਖਾ ਦੂਰ ਕਰਿਆ। ਆਉਣ ਵਾਲੇ ਸਮੇਂ 'ਚ ਇਹਨਾਂ ਨੂੰ ਇਹ ਲੱਗਦਾ ਹੋਊਗਾ ਵੀ ਸ਼ਾਇਦ ਮਹੀਨਾ ਦੋ ਮਹੀਨੇ ਬਹਿ ਕੇ ਕਿਸਾਨ ਉੱਠ ਕੇ ਵਗ ਜਾਣਗੇ, ਤੇ ਸਾਡੀਆਂ ਜਿੰਨਾ ਚਿਰ ਕਾਨੂੰਨ ਇਹ ਵਾਪਸ ਨਹੀਂ ਹੁੰਦੇ, ਸਾਡੀਆਂ ਲਾਸ਼ਾਂ ਤਾਂ ਇੱਥੋਂ ਜਾ ਸਕਦੀਆਂ ਨੇ। ਜਿਹੜੇ ਸਾਡੇ ਕਿਸਾਨ ਘੋਲ ਦੇ ਵਿੱਚ ਸ਼ਹੀਦ ਹੋਏ ਨੇ, ਉਹ ਉਹਨਾਂ ਦਾ ਕਾਤਲ ਹੈ ਭਾਜਪਾ ਸਰਕਾਰ। ਤੇ ਹੁਣ ਜ਼ਿਆਦਾ ਨਾ ਕਹੀਏ, ਕਿਉਂਕਿ ਜਿਹੜੇ ਕਾਨੂੰਨ ਨੇ ਇਹ ਜਿੰਨਾ ਚਿਰ ਵਾਪਸ ਨਹੀਂ ਹੁੰਦੇ, ਓਨਾ ਚਿਰ ਅਸੀਂ ਘਰਾਂ ਨੂੰ ਨਹੀਂ ਜਾਵਾਂਗੇ। ਤੇ ਪੂਰੀ ਧਾਰ ਕੇ ਆਏ ਆ। ਪਹਿਲਾਂ ਦੋ ਮਹੀਨੇ ਤਿਆਰੀ ਪੰਜਾਬ ਦੇ ਵਿੱਚ ਸਾਰੇ ਕਿਸਾਨਾਂ ਨੇ ਕੀਤੀ ਹੈ ਤੇ ਆਪਦੀ ਪੱਕੀ ਸਮਝ ਬਣਾਈ ਹੈ। ਸਮਝ ਬਣਾ ਕੇ ਆਏ ਆ, ਤੇ ਜਿਹਦੇ ਲਈ ਸਮਝ ਹੋਊਗੀ, ਜਿਹਦੇ ਹੌਸਲੇ ਬੁਲੰਦ ਹੋਣਗੇ, ਉਹ ਕਦੇ ਵੀ ਹਾਰਦੇ ਨਹੀਂ ਹੁੰਦੇ। ਆਉਣ ਵਾਲੇ ਸਮੇਂ ਦੇ ਵਿੱਚ ਜਦੋਂ ਚੋਣਾਂ ਆਉਣਗੀਆਂ, ਉਦੋਂ ਇਹਨਾਂ ਦੇ ਕਾਲੇ ਮੂੰਹ ਕਰਕੇ ਇਹਨਾਂ ਨੂੰ ਘਰਾਂ ਚੋਂ ਘਰਾਂ 'ਚ ਨਹੀਂ ਵੜਨ ਦੇਵਾਂਗੇ। ਜਦੋਂ ਪਿੰਡਾਂ ਦੇ ਵਿੱਚ ਆਉਣਗੇ, ਇਹਨਾਂ ਦੇ ਕਾਲੇ ਮੂੰਹ ਕਰਕੇ ਭੇਜਾਂਗੇ।
ਤੁਸੀਂ ਟਰਾਲੀਆਂ ਨੂੰ ਘਰ ਬਣਾਇਆ ਹੋਇਆ ਹੈ ਤੇ ਇੱਥੇ ਪਿੰਡ ਵਰਗਾ ਮਾਹੌਲ, Volleyball ਖੇਲ ਰਹੇ ਹੋ, ਇਹ ਕਿੱਦਾਂ ਤੁਸੀਂ ਇਹਨੂੰ ਉਹ ਕਰ ਰਹੇ ਹੋ?
ਤੇ ਜਿਹੜੇ ਕਹਿ ਲਈਏ ਅਸੀਂ ਕਿਸਾਨ ਆ, ਮਿਹਨਤੀ ਆ, ਤੇ ਸਾਡਾ ਬੈਠਣਾ ਇੱਥੇ ਵੀ ਸਰੀਰ ਜਾਮ ਹੋ ਜਾਣਗੇ, ਇਸ ਕਰਕੇ ਵੀ ਸਰੀਰ ਨੂੰ ਮਾੜਾ ਜਿਹਾ ਗਰਮ ਕਰਨ ਵਾਸਤੇ Volleyball ਖੇਡ ਲੈਂਦੇ ਆ। ਦੂਜਾ ਆਪਣਾ ਮੋਰਚੇ ਦੇ ਵਿੱਚ ਵੀ ਹਾਜ਼ਰੀ ਲਵਾਉਂਦੇ ਆ। ਅਸੀਂ ਸਮਝ ਬਣਾਈ ਆ ਪੱਕੀ ਵੀ ਚਾਹੇ ਤਿੰਨ ਸਾਲ ਚੱਲੇ, ਪੰਜ ਸਾਲ ਚੱਲੇ ਮੋਰਚਾ, ਇਹ ਭੁਲੇਖਾ ਦੂਰ ਕਰਾਂਗੇ ਮੋਦੀ ਸਰਕਾਰ ਦਾ। ਜਿਹੜਾ ਇਹਨਾਂ ਨੂੰ ਭੁਲੇਖਾ ਹੈਗਾ ਵੀ ਸ਼ਾਇਦ ਮਹੀਨਾ, ਦੋ ਮਹੀਨੇ ਜਾਂ ਤਿੰਨ ਮਹੀਨੇ ਬਹਿ ਕੇ ਕਿਸਾਨ ਉੱਠ ਉੱਠ ਜਾਣਗੇ, ਕਿਉਂਕਿ ਸਾਡੇ ਲਈ ਰਾਸ਼ਨ ਸਾਲ ਸਾਲ ਦਾ ਪਿਆ ਹੈਗਾ ਤੇ ਸਾਲ ਬਾਅਦ ਉਹ ਹੋਰ ਮੰਗਾ ਲਾਂਗੇ। ਹੁਣ ਤਾਂ ਸਾਨੂੰ ਘਰੋਂ ਵੀ ਐਨ ਸ਼ਿੰਗਾਰ ਕੇ ਭੇਜਦੇ ਨੇ ਵੀ ਜਾਓ, ਮੋਰਚਾ ਲੱਗਿਆ ਹੋਇਆ। ਜਿਹੜੇ ਗੈਲ ਡੰਗਰਾਂ ਨੂੰ ਸਾਂਭ ਸੰਭਾਲਦਾ, ਸਾਡੇ ਬੱਚੇ ਨੇ ਛੋਟੇ ਛੋਟੇ, ਉਹ ਸਾਂਭ ਰਹੇ ਨੇ। ਸਾਡੇ ਜਿਹੜੀਆਂ ਘਰ ਵਾਲੀਆਂ ਨੇ, ਉਹ ਖੇਤਾਂ 'ਚੋਂ ਹਰਾ ਵੱਢ ਕੇ ਲਿਆਉਂਦੀਆਂ ਨੇ ਤੇ ਨਾਲ ਬੱਚਿਆਂ ਦੇ ਜਾ ਕੇ, ਕਿਉਂਕਿ ਲੱਗੇ ਆ ਇਹ ਮਿਸ਼ਨ ਨੂੰ ਫਤਿਹ ਕਰਨ ਵਾਸਤੇ, ਇਹ ਮਿਸ਼ਨ ਫਤਿਹ ਕਰਕੇ ਜਾਵਾਂਗੇ।
ਜੀ, ਇੱਕ ਨੌਜਵਾਨ ਕਿਸਾਨ ਸਾਡੇ ਨਾਲ ਹੋਰ ਨੇ ਜਿਹੜੇ ਇੱਥੇ ਆਏ ਹੋਏ ਨੇ ਧਰਨੇ ਦੇ ਵਿੱਚ, ਜਿਹੜਾ ਨੇ ਪ੍ਰੋਟੈਸਟ ਜਿਹੜਾ ਕਰ ਰਹੇ ਨੇ। ਸਤਿ ਸ਼੍ਰੀ ਅਕਾਲ, ਕੀ ਨਾਮ ਤੁਹਾਡਾ, ਕਿੱਥੋਂ ਆਏ?
मैं हरियाणा से हूँ जी, मैं इसलिए जाट हूँ मैं हरियाणा का। तो मैं आपके चैनल के माध्यम से एक बात कहना चाहता हूँ, जो हिस्ट्री है ना अपने आप को रिपीट कर रही है। पहले गुरु तेग बहादुर ने हिंद की चादर के लिए बलिदान दिया, तो आज सोलह तारीख को बाबा राम सिंह जी ने शहीदी दी अपनी किसान के किसानों के लिए। आप ये लगाओ, आप जैसे जलियांवाला बाग का माहौल था, आगे बैरिकेटिंग है, जो आज मोदी सरकार जनरल डायर जिस हिसाब से जनरल डायर ने कहा था उस हिसाब से आज लाठी चार्ज या गोली चलाती है, तो इसी कौम में से ही, इन्हीं लोगों में से कोई भगत सिंह भी बनेगा, कोई उधम सिंह भी बनेगा। इन ये सरकार भुलेखे में ना रहे। ये जो हक मांगना जानते हैं, ये काटना भी जानते हैं, ये खोदना भी जानते हैं, दाबना भी जानते हैं। ये भुलेखे में नहीं। पर इस मोदी सरकार को एक तो मैं धन्यवाद दिल से देना चाहूंगा भाई, जो इस इन्होंने एक का है ना, आने वाले सौ सालों तक हमारा एक का इतना कर दिया भाई, हमको कुछ करने की जरूरत नहीं है। पंजाब हरियाणा का भाईचारा आपने देखोगे, अब एस वाई एल का मुद्दा दोबारा उठाया। ये मुद्दा नहीं है, ये मुद्दा बनाया गया है। पहले हरियाणा में भी भाजपा सरकार थी, वहां भी अकाली दल के साथ भाजपा सरकार थी, तो उस टाइम तो कोई नहीं। मैं छोटा पंजाब का छोटा भाई होने के नाते हरियाणा का ये है, हमें तो पानी चाहिए नहीं। एस वाई एल का मुद्दा हमें चाहिए, जब हमें पानी चाहिए एस वाई एल नहर, जब उसमें आज तक कुछ आया ही नहीं, उससे पहले भी हम जिंदा है, उसके बाद भी जिंदा रहेंगे, बेकार के मुद्दे में क्यों लड़े हम? अब इन लोगों को पता लग चुका है, तो सरकार की जो नीतियां हैं सारी सारी विफल हो चुकी हैं, सारी ए टू जेड। गवर्नमेंट के पास अब अपनी सफाई के लिए कुछ भी नहीं है। गवर्नमेंट सिर्फ बेवकूफ बना सकती है लोगों का, उस बेवकूफ से लोगों को समझ आ चुकी है।
ਜੀ, ਤੁਸੀਂ ਦੇਖ ਰਹੇ ਹੋ ਕਿ ਜਿਹੜੇ ਕਿਸਾਨ ਨੇ ਪੰਜਾਬ ਤੇ ਹਰਿਆਣਾ ਤੋਂ ਆਏ ਹੋਏ ਨੇ, ਜਿਹੜੇ ਸਿੰਘੂ ਬਾਰਡਰ ਤੇ ਡਟੇ ਹੋਏ ਨੇ, Volleyball ਖੇਲ ਰਹੇ ਨੇ, ਐਂਟਰਟੇਨਮੈਂਟ ਕਰ ਰਹੇ ਨੇ ਆਪਣੇ ਆਪ ਨੂੰ ਫਿਜ਼ੀਕਲੀ ਫਿਟ ਰੱਖਣ ਵਾਸਤੇ। ਤੇ ਇੱਕ ਇੱਕ ਯੂਨਿਟੀ ਜਿਹੜੀ ਹੈਗੀ ਪੰਜਾਬ ਤੇ ਹਰਿਆਣਾ ਦੇ ਕਿਸਾਨਾਂ ਦੀ ਜਿਹੜੀ ਹੈ, ਉਹ ਵੀ ਇੱਥੇ ਜਿਹੜਾ ਹੈ ਉਹ ਦੇਖਣ ਨੂੰ ਜਿਹੜੀ ਹੈ ਉਹ ਮਿਲ ਰਹੀ ਹੈ। ਤੁਹਾਨੂੰ ਦਿਖਾ ਦਈਏ ਕਿ ਯੂਨਿਟੀ ਜਿਹੜੀ ਹੈਗੀ ਪੰਜਾਬ ਤੇ ਹਰਿਆਣਾ ਦੇ ਕਿਸਾਨਾਂ ਦੀ ਜਿਹੜੀ ਹੈਗੀ ਉਹ ਦੇਖਣ ਨੂੰ ਮਿਲ ਰਹੀ ਹੈ। Volleyball ਖੇਲ ਰਹੇ ਨੇ ਪੰਜਾਬ ਦੇ ਕਿਸਾਨ ਨੇ, ਹਰਿਆਣੇ ਦੇ ਕਿਸਾਨ ਨੇ ਜਿਹੜੇ ਨੇ ਉਹ ਇੱਥੇ ਡਟੇ ਹੋਏ ਨੇ, ਧਰਨਾ ਦੇ ਰਹੇ ਨੇ, ਜਿਹੜਾ ਛੱਬੀ ਦਿਨ ਧਰਨੇ ਨੂੰ ਹੋ ਗਏ ਨੇ। ਬਟ ਜਿਹੜਾ ਹੈ ਇਸ ਦੇ ਰਾਹੀਂ ਉਹ ਇੱਕ ਯੂਨਿਟੀ ਦਾ ਮੈਸੇਜ ਜਿਹੜਾ ਹੈਗਾ ਪੰਜਾਬ ਤੇ ਹਰਿਆਣਾ ਦੇ ਕਿਸਾਨ ਦੇ ਰਹੇ ਨੇ ਤੇ ਮੰਗ ਕਰ ਰਹੇ ਨੇ ਕਿ ਤਿੰਨੋਂ ਖੇਤੀ ਕਾਨੂੰਨ ਜਿਹੜੇ ਨੇ ਉਹ ਰੱਦ ਕੀਤੇ ਜਾਣ। ਸੰਸ਼ੋਧਨਾਂ ਦੇ ਨਾਲ ਜਿਹੜਾ ਹੈ ਗੱਲ ਨਹੀਂ ਬਣੇਗੀ। ਸਰਕਾਰ ਨੂੰ ਚਾਹੀਏ ਚਾਹੀਦਾ ਕਿ ਤਿੰਨੋਂ ਖੇਤੀ ਕਾਨੂੰਨ ਜਿਹੜਾ ਨੇ ਉਹ ਰੱਦ ਕੀਤੇ ਜਾਣ, ਉਸ ਤੋਂ ਘੱਟ ਵੀ ਕੁਝ ਵੀ ਇਹਨਾਂ ਨੂੰ ਮਨਜ਼ੂਰ ਨਹੀਂ ਹੈ।